ਸੋ ਇਸ ਰੈਸਿਪੀ 'ਚ ਸਾਥ ਦੇਣਗੇ ਜੀ ਅੱਜ ਮੇਰੀ ਮੰਮਾ। ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਹੂੰ।
ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਅੰਬਾਂ ਦਾ ਸੀਜ਼ਨ ਚੱਲ ਰਿਹਾ ਤੇ ਖੱਟੀਆਂ ਮਿੱਠੀਆਂ ਯਾਦਾਂ, ਕੋਈ ਚਟਣੀ ਬਣਾ ਰਿਹਾ ਹੈ, ਕੋਈ ਅਚਾਰ ਪਾ ਰਿਹਾ ਹੈ।
ਚੱਲ ਰਿਹਾ ਜੀ। ਮੈਂ ਜੂਸ ਵੀ ਤਾਂ ਬਣਾਇਆ ਤਾ।
ਹਾਂ, ਜੂਸ ਬਣਾ ਰਿਹਾ ਤੇ ਬਹੁਤ ਸਾਰੀਆਂ ਚੀਜ਼ਾਂ ਜੋ ਅੰਬਾਂ ਦੇ ਨਾਲ ਬਣਦੀਆਂ।
ਹੂੰ।
ਅਸੀਂ ਅੱਜ ਬਣਾ ਰਹੇ ਹਾਂ ਜੀ ਸਬਜ਼ੀ, ਜੋ ਕਿ ਸਾਨੂੰ ਪਤਾ ਵੀ ਸਾਡੇ ਨਾਲੋਂ ਜ਼ਿਆਦਾ ਵਧੀਆ ਤੁਹਾਨੂੰ ਪਤਾ, ਪਰ ਅਸੀਂ ਸਾਰਿਆਂ ਦਾ ਆਪਣਾ ਆਪਣਾ ਤਰੀਕਾ ਹੈ, ਕੋਈ ਕਿਸ ਤਰ੍ਹਾਂ ਬਣਾਉਂਦਾ, ਕੋਈ ਕਿਸ ਤਰ੍ਹਾਂ ਬਣਾਉਂਦਾ।
ਹੂੰ। ਸਬਜੀ, ਤੁਹਾਨੂੰ ਪਤਾ, ਪਰ ਬੇਬੇ ਨੇ ਜਿਹੜੀ ਸਾਡੀ ਜਗਤ ਮਾਤਾ, ਉਹਨੂੰ ਬਹੁਤ ਪਸੰਦ ਆ ਅੰਬਾਂ ਦੀ ਸਬਜ਼ੀ।
ਹਾਂ, ਉਹਨਾਂ ਨੂੰ ਮਤਲਬ ਕਿ ਪੱਕੀਆਂ ਅੰਬੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਪਸੰਦ ਆ ਤੇ ਅਸੀਂ ਅੱਜ ਬਣਾ ਰਹੇ ਹਾਂ ਜੀ ਕੱਚੀਆਂ ਅੰਬੀਆਂ ਦੀ ਸਬਜ਼ੀ।
ਹੂੰ। ਕੱਚੀਆਂ ਅੰਬੀਆਂ ਦੀ, ਹਾਂ।
ਇਹਦੇ ਵਾਸਤੇ ਜੀ ਲੱਤੀਆਂ ਜੀ ਅਸੀਂ ਤਿੰਨ ਅੰਬੀਆਂ।
ਤਿੰਨ ਅੰਬੀਆਂ ਲੈ ਲਈਆਂ।
ਹਾਂ, ਤਿੰਨ ਅੰਬੀਆਂ ਤੇ ਤਿੰਨ ਚਮਚੇ ਚੀਨੀ ਦੇ, ਥੋੜੀ ਜਿਹੀ ਰਾਈ ਤੇ ਕਲੌਂਜੀ, ਜਿਹਦੇ ਵਿੱਚ ਜੀਰਾ, ਨਮਕ ਵਗੈਰਾ ਉਹ ਸਾਰਾ ਸਮਾਨ ਪੈਣਾ ਹੀ ਆ, ਤੁਹਾਨੂੰ ਪਤਾ ਹੀ ਆ।
ਹੂੰ। ਹੂੰ। ਕਲੌਂਜੀ। ਹੂੰ।
ਬਾਕੀ ਤੁਹਾਨੂੰ ਬਣਾ ਕੇ ਦਿਖਾਉਂਦੇ ਆ, ਸ਼ਾਇਦ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇ।
ਹੂੰ। ਪਸੰਦ ਆਊਗੀ, ਤੇ ਜੇ ਕੋਈ ਕਮੀ ਪੇਸ਼ੀ ਹੋਈ ਜਿਨ੍ਹਾਂ ਨੇ ਬਣਾਈ ਹੋਊਗੀ, ਉਹ ਤਾਂ ਪਹਿਲਾਂ ਹੀ ਦੱਸ ਦੇਣਗੇ।
ਹੂੰ ਹਾਂ, ਤਾਂ ਤੁਸੀਂ ਸਾਨੂੰ ਜ਼ਰੂਰ ਪਲੀਜ਼ ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਜ਼ਰੂਰ ਦੱਸਿਓ ਭਾਈ।
ਅਸੀਂ ਹੁਣ ਥੋੜਾ ਜਿਹਾ ਤਿਆਰ ਕਰ ਲਈਏ, ਉਸ ਤੋਂ ਬਾਅਦ ਮਿਲਦੇ ਹਾਂ ਜੀ।
ਹੂੰ। ਇਸ ਤਰ੍ਹਾਂ ਜੀ ਇਹਨੂੰ ਕਹਿਣ ਦਾ ਭਾਵ ਧੋ ਕੇ, ਵਾਸ਼ ਕਰਕੇ ਕਟਿੰਗ ਕਰ ਲੈਣੀ, ਠੀਕ ਹੈ, ਥੋੜੀ ਥੋੜੀ ਜੀ, ਠੀਕ। ਤੇ ਕੱਚੀਆਂ ਅੰਬੀਆਂ ਸਾਡੇ ਮਾਮੇ ਕੋਲ ਬਥੇਰੀਆਂ ਲੱਗੀਆਂ ਹੋਈਆਂ ਜੀ, ਜੇ ਕਿਸੇ ਨੇ ਲੈਣੀਆਂ ਤਾਂ ਮਾਮੇ ਦੇ ਕੋਲ ਪਹੁੰਚ ਕੇ ਪੇੜ ਉੱਪਰ ਚੜ੍ਹ ਕੇ ਤੋੜ ਸਕਦਾ ਹੈ। ਕਿਉਂ ਵੀ ਮੰਮੀ?
ਹਾਂ ਹਾਂ, ਵਧੀਆ ਗੱਲ।
ਠੀਕ ਨਹੀਂ? ਹਾਂ। ਅੱਛਾ, ਇਸ ਤਰ੍ਹਾਂ ਇਹਦੇ ਛੋਟੇ ਛੋਟੇ ਸਲਾਈਸ ਕਰ ਲੈਣੇ।
ਹਾਂਜੀ।
ਤੁਸੀਂ ਕਿੱਥੋਂ ਤੁਸੀਂ ਕਿੱਥੋਂ ਦੇਖੀ ਇਹ YouTube ਤੋਂ?
ਨਹੀਂ, ਇਹ YouTube ਤੋਂ ਨਹੀਂ ਬੈਠੀ ਬਣਾ ਦੇਖੀ ਹੈਗੀ ਬੈਠੀ, ਤੇ ਮੇਰੀ ਨਾਨੀ ਬਹੁਤ ਬਣਾਇਆ ਕਰਦੀ ਸੀਗੀ।
ਹੂੰ। ਅੱਛਾ।
ਹਾਂ, ਤੇ ਆਪਾਂ ਤਾਂ ਫਿਰ ਵੀ ਇਸ ਤਰ੍ਹਾਂ ਕੱਟਦੇ ਆ, ਉਹਨਾਂ ਨੇ ਛੋਟੀਆਂ ਅੰਬੀਆਂ ਲੈ ਕੇ ਨਾ ਉਹ ਗੋਲ ਗੋਲ ਅੰਬੀਆਂ ਦੀ ਕਟਿੰਗ ਕਰਨੀ।
ਹੂੰ। ਹੂੰ। ਕਰ ਲਈ ਜੀ ਅਸੀਂ ਹੁਣ ਕਟਿੰਗ। ਹਬ ਓਕੇ ਜੀ।
ਤੇ ਅਸੀਂ ਇਸ ਤਰ੍ਹਾਂ ਕਟਿੰਗ ਕਰ ਲਈ ਜੀ। ਤੇ ਹੁਣ ਆਪਾਂ ਪਾਵਾਂਗੇ।
ਆਇਲ। ਲਾਈਟਰ ਕਿੱਥੇ? ਲਾਈਟਰ ਲਾਈਟਰ ਕਿੱਥੇ ਆ ਪਿਆ?
ਕਿਉਂ ਨਹੀਂ ਬਣ ਰਹੀ?
ਪਤਾ ਨਹੀਂ, ਤੁਹਾਤੇ ਗੁੱਸਾ ਹੋਇਆ ਵਾ। ਮਾਚਿਸ ਨਾਲੇ ਬਾਲ ਲੋ। ਧਮਾਕਾ ਹੋ ਜਾ ਭਾਈ ਗਰਮ ਫਟਾਫਟ। ਚਾਚੇ ਨੇ ਸਾਡੇ ਨੇ ਜਾਣਾ ਕਿਤੇ ਕੰਮ ਰੋਪੜ, ਫਿਰ ਉਹ ਵਿਚਾਰਾ ਵਾਂਝਾ ਰਹਿ ਜੂਗਾ ਇੰਨੀ ਟੇਸਟੀ ਡਿਸ਼ਿਸ ਡਿਸ਼ ਤੋਂ। ਡਿਲੀਸ਼ੀਅਸ। ਸ਼ੁਭ ਹੁੰਦੀ ਸ਼ੁਭ ਗਈ ਵੀ ਮਹਿਕ ਨਾਲ ਜਦੇ ਕਹਿਣਾ ਤਾਂ ਯਮੀ। ਪਟਾਰਾ ਵੀ ਖੋਲ ਕੇ ਰੱਖ ਲਿਆ।
ਚਲੋ ਕੋਈ ਗੱਲ ਨਹੀਂ।
ਮੰਮੀ ਯਾਰ, ਆਦੇ ਤੇ ਸੁੰਡ 'ਚ ਕੀ ਫਰਕ ਆ?
ਹਾਂ, ਇਹ ਹੈ, ਹੈ ਤਾਂ ਕੁਛ ਨਹੀਂ ਹੈਗਾ ਵੈਸੇ, ਅੱਧਾ ਸੁੱਕਿਆ ਹੋਇਆ ਜ਼ਿਆਦਾਤਰ ਇਹ ਇਹਨੂੰ ਸੁੰਡ ਬਣ ਗਈ ਜ਼ਿਆਦਾ।
ਹੂੰ। ਬਸ ਉਹਨੂੰ ਸੁੱਕੇ ਹੋਏ ਆਦੇ ਨੂੰ ਸੁੰਡ ਕਹਿ ਦਿੰਦੇ ਆ ਮੰਨ ਲਓ।
ਹੂੰ
ਹੋ ਜਾ ਗਰਮ।
ਲਓ ਜੀ, ਤੇਲ ਹੋ ਗਿਆ ਸਾਡਾ ਗਰਮ ਗਰਮ।
ਹੂੰ ਹੁਣ ਕੀ ਪਾਉਣਾ ਇਹਦੇ ਵਿੱਚ?
ਅਸੀਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਜੀਰਾ, ਰਾਈ ਤੇ ਕਲੌਂਜੀ।
ਅੱਛਾ, ਰਾਈ ਚ ਮਿਕਸ ਕਰਤਾ। ਹੂੰ ਟੈਂ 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 ਵਿੱਚ ਪਾਤਾ।
ਅਸੀਂ ਰਾਈ ਤੇ ਜੀਰਾ
ਠੀਕ ਹੈ।
ਫਿਰ ਉਸ ਤੋਂ ਬਾਅਦ ਪਾ ਲਈ ਜੀ ਅਸੀਂ ਕਲੌਂਜੀ।
ਕਲੌਂਜੀ। ਠੀਕ ਹੈ। ਵਾਓ, ਰਾਈ ਆਪਾਂ ਘੱਟ ਵਰਤਦੇ ਹਾਂ, ਖੁਸ਼ਬੂ ਕਿੰਨੀ ਵਧੀਆ ਆਉਂਦੀ ਹੈ ਇਹਦੀ।
ਹਾਂ, ਇਹ ਤਾਂ ਹੈ। ਮੇਰੀ ਨਾਨੀ ਬਹੁਤ ਟੇਸਟੀ ਬਣਾਇਆ ਕਰਦੀ ਸੀ।
ਹੂੰ
ਇੱਕ ਖੁੱਲ੍ਹਾ ਜਿਹਾ ਡੱਬਾ ਹੁੰਦਾ ਤਾ, ਮੇਰਾ ਤਾਂ ਇਹ ਦਿਲ ਕਰਦਾ ਤਾ ਵੀ ਮੈਂ ਬਸ ਇਹੀ ਖਾਈ ਜਾਵਾਂ, ਕੱਚੀ ਅੰਬੀਆਂ ਦੀ ਸਬਜ਼ੀ।
ਵੀ ਮੈਂ ਹੀ ਖਾਵਾਂ, ਹੋਰ ਕੋਈ ਖਾਵੇ ਵੀ ਨਾ।
ਹਾਂ, ਉਹਨਾਂ ਨੇ ਕਾਫੀ ਸਾਰੀਆਂ ਪੰਦਰਾਂ ਵੀਹ ਅੰਬੀਆਂ ਗੋਲ ਗੋਲ ਕੱਟ ਕੇ ਫੇਰ ਬਣਾਉਣੀ।
ਹੂੰ ਹੂੰ ਹੂੰ
ਵੈਸੇ ਅਸੀਂ ਛਿੱਲ ਲਈਆਂ ਇਹ, ਜ਼ਿਆਦਾਤਰ ਨਹੀਂ ਸੀ ਛਿੱਲਣੀਆਂ, ਉਹ ਚੱਲ ਆਪਣੀ ਮਰਜ਼ੀ ਆ ਉਹ।
ਹਾਂ, ਆਪਣੀ ਮਰਜ਼ੀ ਆ।
ਹਾਂ,
ਉਹ ਚਟਕਾਰੇ ਪੈਣ ਲੱਗ ਗਏ, ਹੁਣ ਕਿਆ ਪਾਉਣਾ? ਘਟਾ ਦੋ।
ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਨਮਕ,
ਨਮਕ
ਹਲਦੀ।
ਹੁਣੇ।
ਹਾਂ, ਠੀਕ ਹੈ ਜੀ।
ਹੂੰ ਪਾਤਾ। ਕਾਲੀਆਂ ਕੁੜੀਆਂ ਮਿਰਚਾਂ,
ਨਹੀਂ, ਜ਼ਿਆਦਾ ਸਮਾਨ ਨਹੀਂ ਪਾਉਣਾ ਹੈਗਾ।
ਮਿਰਚ ਦੀ ਲੋੜ ਹੀ ਨਹੀਂ।
ਤੁਹਾਨੂੰ ਕਈ ਮਸਾਲਾ ਪਾਉਣਾ, ਸਾਰਿਆਂ ਦਾ ਆਪਣਾ ਆਪਣਾ ਟੇਸਟ ਆ।
ਅੱਛਾ।
ਇਹ ਨਾ ਤੂੰ ਕਹੇ ਇਹ ਪਾ ਦੇ, ਉਹ ਪਾ ਦੇ, ਇਸ ਤਰ੍ਹਾਂ ਕਹਿਣ ਦੇ ਵਿੱਚ ਬੰਦਾ ਕੰਫਿਊਜ਼ ਹੋ ਜਾਂਦਾ।
ਹੂੰ ਨਹੀਂ, ਹਾਂ, ਇਹ ਵੀ ਗੱਲ ਸਹੀ ਤੁਹਾਡੀ।
ਠੀਕ ਆ। ਹਾਂ,
ਹੁਣ ਪਾਤੀਆਂ ਜੀ ਵਿੱਚ ਅੰਬੀਆਂ।
ਹੁਣ ਆਪਾਂ ਥੋੜਾ ਜਿਹਾ ਗੈਸ ਕਰ ਲੈਂਦੇ ਹਾਂ।
ਹੂੰ ਅੱਗੇ ਦਰਵਾਜ਼ੇ ਖੜਕਣ, ਖੁਸ਼ਬੂ ਆ ਜਾਂਦੀ ਆ ਉਹਨਾਂ ਕੋਲੋਂ ਅੰਦਰ।
ਹਾਂਜੀ, ਇੱਕ
ਹੈਂ,
ਇੱਕ ਕੌਲੀ ਪਾਵਾਂਗੇ ਜੀ ਅਸੀਂ ਪਾਣੀ ਦੀ।
ਪਾਣੀ ਦੀ ਮੈਂ ਗੈਸ ਕੱਟ ਕਰਤਾ ਤਾ।
ਠੀਕ ਹੈ।
ਹੂੰ ਹੂੰ
ਤੇ ਸਾਡੇ ਜਿਹੜੇ ਅੰਬੀਆਂ ਦੇ ਅਨੁਸਾਰ ਮਤਲਬ ਚੀਨੀ ਦੇ ਚਮਚੇ ਮਿਣੇ ਵੇ ਸੀ, ਤਿੰਨ ਅੰਬੀਆਂ ਤਾਂ ਤਿੰਨ ਚਮਚੇ, ਦੋ ਅੰਬੀਆਂ।
ਹੂੰ ਹੂੰ ਤਾਂ ਦੋ ਚਮਚੇ ਪਾ ਦਿਓ ਵਿੱਚ, ਕਰ ਦੋ ਮਿਕਸ। ਮੂੰਹ 'ਚ ਪਾਣੀ ਆ ਰਿਹਾ।
ਅਸੀਂ ਟੇਸਟ ਦੇ ਉਹਦੇ ਅਕੋਰਡਿੰਗ ਬਸ ਥੋੜੀ ਜਿਹੀ ਬਣਾਈ ਹੈ ਇੱਕ ਰੈਸਪੀ, ਸਮਝੋ ਜੋ ਮਰਜ਼ੀ ਸਮਝੋ।
ਹੂੰ
ਠੀਕ ਹੈ ਜੀ।
ਹੂੰ ਹੁਣ ਇਹਨੇ ਬਣਨਾ ਕਦ ਤੱਕ?
ਹੁਣ ਇਹਨੇ ਬਸ ਜੇ ਤੁਹਾਨੂੰ ਥੋੜਾ ਜਿਹਾ ਸਮਾਨ ਘੱਟ ਲੱਗਦਾ, ਜਿਵੇਂ ਕਿ ਮੈਨੂੰ ਥੋੜੀ ਜਿਹੀ ਹਲਦੀ ਵਗੈਰਾ ਘੱਟ ਲੱਗ ਰਹੀ ਹੈ, ਤਾਂ ਆਪਾਂ ਥੋੜੀ ਜਿਹੀ ਪਾ ਦਿਓ।
ਹੂੰ ਹਲਦੀ ਪਾ ਦੋ।
ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਢੱਕ ਦੇਵਾਂਗੇ ਤੇ ਥੋੜੀ ਦੇਰ ਬਣਨ ਦਿਓ।
ਹੂੰ ਹੂੰ ਥੋੜੇ ਟਾਈਮ ਤੱਕ ਅਸੀਂ ਮਿਲਦੇ ਆਂ ਨੂੰ, ਪੰਜ ਛੇ ਮਿੰਟ ਤੱਕ।
ਹਾਂਜੀ,
ਹੁਣ ਤਾਂ ਕੋਈ ਨਹੀਂ ਪਹਿਲਾਂ।
Very good. ਹੋ ਰਹੀ ਹੈ ਜੀ ਤਿਆਰ, ਦੇਖੋ ਇਹ ਸਾਡੀ ਸਬਜ਼ੀ। ਥੋੜੀ ਜਿਹੀ ਕਸਰ ਹੈਗੀ, ਮੰਮੀ ਕਹਿੰਦੀ ਥੋੜੀ ਜਿਹੀ ਸੁੱਕੀ, ਥੋੜੀ ਜਿਹੀ ਲਿਪ ਲਿਪੀ ਜੀ ਚਾਹੀਦੀ ਹੈ, ਪਾਣੀ ਹਲੇ ਮਾੜਾ ਜਿਹਾ ਵਿੱਚ ਸੋਕ ਲਵੇ। ਹੋ ਗਈ, ਬਣ ਗਈ ਮੰਮੀ?
ਹਾਂ, ਤਕਰੀਬਨ ਇਹ ਬਣ ਚੁੱਕੀ ਹੈ ਜੀ।
ਹੂੰ
ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ।
ਠੀਕ ਹੈ।
ਸਰਦਾਰ ਜੀ ਨੂੰ ਚੈੱਕ ਕਰਵਾਵਾਂਗੇ ਕਿਸ ਤਰ੍ਹਾਂ ਦਾ ਟੇਸਟ ਆਇਆ।
ਹੂੰ ਥੋੜੀ ਜਿਹੀ ਠੰਡੀ ਕਰ ਲਓ ਉਹਨਾਂ ਨੂੰ।
ਹਾਂ ਹਾਂ, ਉਹ ਤਾਂ ਹੁਣੀ ਉਹ ਠੰਡੀ, ਉਹ ਮੂੰਹ ਦੇ ਵਿੱਚ ਗਰਮ ਗਰਮ ਥੋੜਾ ਲੱਗੇ।
ਉਧਰ ਥੱਲੇ ਤੇ ਭੁਚਾਲ ਆ ਰਿਹਾ, ਆਵਾਜ਼ਾਂ ਆ ਰਹੀਆਂ। ਚਲੋ ਜੀ, ਹੁਣ ਤੁਹਾਨੂੰ ਇਹ ਟੇਸਟਿੰਗ ਟਾਈਮ ਮਿਲਾਂਗੇ ਅਸੀਂ।
ਠੀਕ।
ਚਲੋ ਜੀ, ਲੈ ਕੇ ਚੱਲੀਏ ਫਟਾਫਟ। ਬੂਬੂ ਕੋਲ ਲੈਣੀ।
ਉਹ ਤਾਂ
ਇਹ ਤਾਂ ਪਾਪਾ ਨੂੰ ਚੀਜ਼ੀ ਕਿ ਤੈਂ ਖਾਣੀ ਆ? ਨਹੀਂ, ਤੂੰ ਰਹਿਣ ਦੇ, ਮੈਂ ਤੇ ਪਾਪਾ ਚੱਲੇ ਆ ਨਾਲੇ ਅੱਜ ਪੀਜ਼ਾ ਖਾਣ ਜੀ। ਇਹ ਨੋਈ ਜਾਊਗੀ ਜੀ।
ਡੈਡੀ ਨੂੰ ਡੈਡੀ ਨੂੰ ਫੜਾਇਆ, ਡੈਡੀ ਨੂੰ ਬਾਹਰ ਕਿੱਥੇ? ਹਾਂ, ਡੈਡੀ ਬਾਹਰ ਬੈਠਾ, ਡੈਡੀ ਨੂੰ ਕੈਮਰਾ ਫੜਾਇਆ।
Thank you ਕਹਵੇ। ਦੇਖੋ ਤਾਂ ਪਾਪਾ ਆ ਬੜੇ ਸੈਫ ਨੇ ਨਾਲ ਬੈਠ ਕੇ ਤੁਹਾਡੇ ਕੋਲ ਆ ਜਿਹੜਾ ਬੜਾ ਸੈਫ, ਤਾਂ ਹੀ ਤਾਂ ਚੁੱਪ ਚੁੱਪ ਬੈਠਾ ਸੈਫ।
ਠੀਕ ਹੈ। ਕਿਆ ਲੌਕੀ ਬਣਾ ਲਈ ਹੈ?
ਵਿੱਚ ਵੜ ਜਾਓ ਨੇ, ਖਾ ਕੇ ਨੀ ਦੇਖਣੀ।
ਲੌ ਲੌਕੀ ਹੈ।
ਹੋਰ ਕੀ ਲੋਕੀ ਆ ਲੋਕੀ।
ਲੋਕੀ ਹੈ ਸਬਜ਼ੀ ਹੈ, ਲੌਕੀ ਨਹੀਂ ਹੈਗੀ, ਕੀ ਹੈ ਸਬਜ਼ੀ।
ਹੂੰ
ਇਹਦਾ ਹੋਰ ਵਾਸਨਾ ਆਉਂਦੀ ਹੈ। ਹੂੰ ਉਹਦਾ ਉਹੀ ਆ ਅੰਬੀਆਂ ਵਾਲੀ ਬੌਂਜੀ, ਸਮਝ ਲਾ ਜਿਹੜੀ ਬੌਂਜੀ ਬਣਾ ਕੇ ਖਾਂਦੇ ਹੁੰਦੇ ਆਪਾਂ ਅੰਬ ਵਾਲੀ।
ਉਹੀ ਆ ਵਾ ਗੋ ਗੌਂਜੀ।
ਇਹ ਤੁਸੀਂ ਕੱਚੇ ਅੰਬਾਂ ਦੀ ਬਣਾਤੀ, ਆਪਾਂ ਅੰਬ ਥੋੜੇ ਅੱਧ ਕੱਚੇ ਜਿਹੇ ਹੁੰਦੇ ਜਿਹੜੇ ਪੱਕੇ ਹੁੰਦੇ ਆ।
ਸਾਰੇ ਕੰਮ ਮੇਰੀ ਨਾਨੀ ਬਣਾਈ ਕਰਦੀ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ ਵੀ ਉਹ ਕੱਚੇ ਅੰਬਾਂ ਦੀ ਬਣਾਈ ਕਰਦੀ ਸੀ।
ਹੂੰ
ਸਾਤੇ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਹਾਲੇ ਤੱਕ ਕੋਈ ਜੀ ਬਣਨੀ ਹੋਣੀ ਜਿਹੀ ਜੀ ਉਹ ਬਣਾਉਂਦੀ।
ਹੂੰ
ਨਹੀਂ, ਜਿਹੜੀ ਮੈਂ ਬਣਾਉਂਦਾ ਹੁੰਦਾ ਤੈਨੂੰ ਦੋ ਪੱਕੇ ਅੰਬ ਪਾ ਕੇ, ਉਹੀ ਚੀਜ਼ ਹੈ ਇਹ।
ਪਹਿਲਾਂ ਆਹ ਦੱਸੋ ਵਧੀਆ ਕਿ ਖਰਾਬ ਆ?
ਠੀਕ ਹੈ ਵੀ।
ਬਸ ਤੁਹਾਡੇ ਵਾਲੇ ਵੀ ਠੀਕ ਹੈ। ਇਹ ਤਾਂ ਹੈ।
ਅਗਰ ਮੈਂ ਕਹਿੰਦਾ ਵੀ ਬਹੁਤ ਵਧੀਆ, ਫਿਰ ਉਹ ਵੀ ਤਾਂ ਬਹੁਤ
ਮੈਂ ਵੀ ਹੋ ਗਿਆ ਬਸ ਠੀਕ ਜੀ ਦੀ ਤੁਹਾਡੇ ਵਾਲੀ।
ਆ ਪਾਊਡਰ ਚੱਕੀ ਫਿਰਦੀ ਆ ਵਿੱਚ, ਉਹਦੇ ਪਾਪਾ ਚੀਜ਼ੀ ਖਾ ਗਏ।
ਉਹ ਉਹ ਥੋੜੀ ਜਿਹੀ ਵਧੀਆ ਬਣ ਜੀ ਬਣਦੇ ਆ।
ਅੱਛਾ, ਆ ਘਟ ਗਿਆ। ਮੈਂ ਕਿਹਾ ਤੁਹਾਡੇ ਵਾਲੀ ਘਟ ਹੁੰਦੀ ਹੈ। ਚੱਲ ਕੋਈ ਗੱਲ ਨਹੀਂ ਜੀ, ਮਿਹਨਤ ਕਰੀ ਆ ਇਹਨਾਂ ਨੇ, ਕਹਿੰਦੇ ਹੁੰਦੇ ਤਾਰੀਫ ਕਰਨੀ ਆ, ਸਾਨੂੰ ਵੈਸੇ ਜ਼ਰੂਰਤ ਨਹੀਂ ਹੈਗੀ।
ਨਹੀਂ, ਜੋ ਖੱਟਾ ਜਿਹੜਾ ਸਰੀਰ ਲਈ ਜ਼ਰੂਰੀ ਬਹੁਤ ਆ।
ਹੂੰ
ਇਹ ਸਾਰਾ ਕੁਝ ਇਹਦੇ ਅੰਦਰ ਜਾ ਕੇ ਡਾਈਜੈਸਟ ਕਰ ਦਿੰਦਾ ਹੈ।
ਹੂੰ
ਕੋਈ ਚੀਜ਼ ਖਰਾਬ ਹੋਣ ਨਾਲ ਤੇ ਵਧੀਆ ਬਣਾਤੀ ਉਹਨੂੰ ਟੇਸਟ ਨਹੀਂ ਪਤਾ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ।
ਹੂੰ
ਬਣ ਸਕਦੀ ਹੈ ਜਿਹਨਾਂ ਦੋ ਮੀਆਂ ਬੀਬੀ ਘਰ ਦੇ ਵਿੱਚ ਰਹਿੰਦੇ ਹੋਵੇ, ਦੋ ਅੰਬੀਆਂ ਲੈ ਕੇ ਬਣਾ ਲਵੇ, ਦੋ ਡੰਗ ਕਿਤੇ ਨਹੀਂ ਜਾਂਦੀਆਂ, ਕਿਉਂਕਿ ਥੋੜ੍ਹਾ ਖੱਟਾਪਣ ਵੀ ਹੈਗਾ ਬੰਦੇ ਵਿੱਚ ਇਹਦੇ।
ਖੱਟਾਪਣ ਵੀ। ਹਾਂ, ਚਟਕਾਰੇ ਵਾਲੀ ਸਬਜ਼ੀ ਆ ਇਹ, ਚਟਕਾਰੇ ਵਾਲੀ।
ਹੂੰ ਹੂੰ ਭੁੱਖ ਤਾਂ ਹੈ ਕਿ ਵੈਸੇ ਮੈਨੂੰ, ਮੈਂ ਹੁਣ ਦੋ ਰੋਟੀਆਂ ਖਾ ਹੀ ਲੈਣੀਆਂ।
ਹੁਣ ਚਾਚਾ ਰਹਿ ਗਿਆ। ਖਾ ਲੋ ਖਾ ਲੋ ਖਾ ਲੋ।
ਮੈਨੂੰ ਪਤਾ, ਮੈਂ ਇਸ ਕਰਕੇ ਬਣਾਈ ਸੀ, ਮੈਂ ਕਿਹਾ ਸਰਦਾਰ ਜੀ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ। ਪਹਿਲਾਂ ਜਦੋਂ ਅਸੀਂ ਉੱਧਰਲੇ ਘਰ 'ਚ ਰਹਿੰਦੇ, ਪੱਕੇ ਅੰਬਾਂ ਦੀ ਸਬਜ਼ੀ ਬਣਾਉਂਦੇ ਹੁੰਦੇ ਤੇ ਤਿੰਨ ਚਾਰ ਵਾਰ ਬਣ ਲੈਂਦੀ ਸੀ,
ਹੂੰ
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 ਕਿਉਂਕਿ ਥੋੜਾ ਜਿਹਾ ਤੜਕਾ ਲਾ ਕੇ ਆਪੇ ਬਣਾ ਲੈਂਦੇ ਤੇ ਲੂਣ ਮਿਰਚ ਪਾ ਕੇ।
ਹੂੰ ਹੂੰ।
ਹੁਣ ਥੋੜੇ ਜਿਹੇ ਘਟਦੇ ਘਟਦੇ ਘਟ ਗਈ।
ਅੱਛਾ।
ਹਾਂ, ਫੇਰ ਮੈਂ ਸੋਚਿਆ ਵੀ ਚੱਲ ਥੋੜੇ ਜਿਹੇ ਜਿਵੇਂ ਆਪਾਂ ਕਹਿ ਦਈਏ ਤਾਜ਼ੀਆਂ ਕਰੀਏ ਯਾਦਾਂ, ਇਸ ਕਰਕੇ ਮੈਂ ਇਹਨਾਂ ਨੂੰ ਸਪੈਸ਼ਲ ਸਬਜ਼ੀ ਬਣਾਈ।
ਇਹਦੇ ਵਿੱਚ ਤਾਂ ਥੋੜ੍ਹਾ ਜਿਹਾ ਕੁਝ ਹੋਰ ਵੀ ਪਾਇਆ ਵਾ ਨਾਲੇ। ਹੂੰ
ਮੇਰੇ ਦਿਮਾਗ ਕਈ ਦਿਨਾਂ ਦੇ ਵਿੱਚ ਹੈਗੀ ਸੀ ਵੀ ਅੰਬੀਆਂ ਕੱਚੀਆਂ ਪਈਆਂ, ਸਰਦਾਰ ਜੀ ਨੂੰ ਸਬਜ਼ੀ ਬਣਾਉਣੀ।
ਹੂੰ ਹੂੰ।
ਮੈਂ ਕਿ ਮੇਰੇ ਦਿਲ ਦੇ ਵਿੱਚ ਇਹੀ ਚਾਹਨਾ ਸੀ ਵੀ ਮੈਂ ਸਰਦਾਰ ਜੀ ਨੂੰ ਸਬਜ਼ੀ ਬਣਾਉਂ।
ਤਾਂ ਕਰਕੇ ਸਰਦਾਰ ਜੀ ਕਹਿ ਦੋ ਵੈਰੀ ਗੁੱਡ, ਸਾਵਾ Sukhbir Kaur.
thank you, thank you.
ਇੱਕ
ਮੇਰੀਆਂ ਖੁਆਇਸ਼ਾਂ ਨੂੰ ਪੂਰੀਆਂ ਕਰਨ ਦੇ ਲਈ, ਮੇਰੀਆਂ ਜਿਹੜੀਆਂ ਮਤਲਬ ਫੇਵਰੇਟ ਚੀਜ਼ਾਂ ਨੇ ਉਹਨਾਂ ਨੂੰ ਯਾਦ ਰੱਖਣ ਦੇ ਲਈ।
ਅੱਛਾ ਜੀ, Thank you, thank you ਜੀ, thank you ਮੇਰੀ ਇੰਨੀ ਤਾਰੀਫ ਕਰਨ ਦੇ ਲਈ।
ਹੁਣ ਹੁਣ ਤੁਸੀਂ ਵੀ ਦੱਸ ਦਿਓ ਮੰਮੀ ਦੀ ਫੇਵਰੇਟ ਚੀਜ਼ ਕਿਆ ਹੈ?
ਮੰਮੀ ਦੀ ਫੇਵਰੇਟ ਕਿਆ ਹੈ?
ਹੈਂ?
ਮੰਮੀ ਨੂੰ ਫੇਵਰੇਟ ਹੈ ਕਿ ਮੇਰੀਆਂ ਗਾਲਾਂ।
ਲੈ ਦੇਖਿਆ, ਉਹੀ ਗੱਲ ਆ ਗਈ ਨਾ। ਪਤਾ ਕਿਆ ਗੱਲ ਆ, ਮੇਰੇ ਫੇਰ ਮੈਨੂੰ ਫੇਰ ਵੀ ਪਤਾ ਵੀ ਇਹਨਾਂ ਦੀ ਫੇਵਰੇਟ ਚੀਜ਼ ਕਿਆ, ਪਰ ਇਹਨਾਂ ਨੂੰ ਮੇਰੇ ਬਾਰੇ ਨਹੀਂ ਪਤਾ ਵੀ ਇਹਦੀ ਫੇਵਰੇਟ ਚੀਜ਼ ਕਿਆ।
ਲੈ, ਮੈਨੂੰ ਫੇਵਰੇਟ ਹੈ ਵੀ ਤੂੰ ਮੇਰੇ ਗਾਲਾਂ ਨਹੀਂ ਖਾਂਦੀ ਰੋਜ਼।
ਲੈ
ਦੱਸੋ ਸੀਰੀਅਸ, ਮੰਮੀ ਨੂੰ ਖਾਣ ਦੇ ਵਿੱਚ ਸਭ ਨਾਲੋਂ ਜ਼ਿਆਦਾ ਪਸੰਦ ਕਿਆ ਹੈ? ਵੀ ਜੇ
ਹਾਂ, ਹੁਣ ਅੜ ਗਏ,
ਲੈ
ਵੀ ਗੁੱਸਾ ਚੜਿਆ ਹੋਇਆ ਹੋਵੇ ਮੰਮੀ ਨੂੰ, ਤੁਸੀਂ ਮੰਮੀ ਦੀ ਫੇਵਰੇਟ ਚੀਜ਼ ਮੂਹਰੇ ਰੱਖ ਦਿਓ, ਮੰਮੀ ਠੰਡੀ ਹੋ ਜਾਂਦੀ।
ਹੁਣ ਗਰਾਰੀ ਅੜ ਗਈ। ਦੱਸੋ
ਹਾਂ, ਸਮਝ ਲੈ ਬਈ ਨਾ, ਇਹਦੀ ਫੇਵਰੇਟ ਚੀਜ਼ ਘਰ ਬਣਦੀ ਨਹੀਂ ਹੈਗੀ,
ਦੱਸ ਇਹ ਜੀ ਕਿਆ ਹੈ?
ਇਹਦੇ ਵਾਸਤੇ ਰੋਪੜ ਜਾਣਾ ਪੈਂਦਾ, ਮੈਨੂੰ ਪਤਾ।
ਅਮਾ।
ਕਿਆ ਬਰਗਰ? ਲੈ, ਐਨੇ ਵੀ ਨਹੀਂ ਹੈਗੇ ਅਸੀਂ। ਬੰਦਾ ਪਿਆਰ ਦੇ ਨਾਲ ਚਟਣੀ ਨਾਲ ਵੀ ਦੇ ਦੇਵੇ ਨਾ, ਸਾਨੂੰ ਉਹ ਵੀ ਪਸੰਦ ਆ। ਇਹਨਾਂ ਨੂੰ ਇੰਨਾ ਵੀ ਨਹੀਂ ਪਤਾ।
ਹਾਏ ਹਾਏ,
ਨਾਲ ਕੱਚੀ ਲੱਸੀ ਦਾ ਗਲਾਸ ਹੋਵੇ, ਕਿਆ ਬੜੀ ਗੱਲ ਆ, ਇਹਨਾਂ ਨੂੰ ਪਤਾ ਹੀ ਨਹੀਂ ਵੀ ਕਿਆ ਪਸੰਦ ਆ।
ਦੇਖੋ
ਨਾਲੇ ਮੈਂ ਕਿੰਨੀ ਵਾਰ ਮਿਸ ਕਰਿਆ, ਹਾਏ ਮੇਰੇ ਡੈਡੀ ਨਾ ਚਟਨੀ ਕੁੱਟਦਾ ਹੁੰਦਾ ਤਾ, ਹੈ ਅਸੀਂ ਖਾਂਦੇ ਹੁੰਦੇ ਤੇ ਕਿੰਨੀ ਸਵਾਦ ਬਣਾਉਂਦਾ ਤਾ, ਹੈ ਮੇਰੀ ਮੰਮੀ ਰੋਟੀ ਬਣਾਉਂਦੀ ਸੀ, ਅਸੀਂ ਖਾਂਦੇ ਤੇ। ਆਏ ਭੁੱਲ ਗਏ
ਨਹੀਂ, ਜਿਹੜੀ ਚੀਜ਼ਾਂ ਨਾਲ ਬਣਦੀਆਂ ਚੀਜ਼ਾਂ ਹੈਗੀਆਂ ਘਰੇ ਪਈਆਂ ਸਾਰੀਆਂ।
ਕਿਆ ਸੀ?
ਚਟਣੀ ਕਾਹਦੇ ਨਾਲ ਬਣਦੀ ਹੈ, ਲੱਸੀ ਆਲਮ ਦਾ ਸਾਰਾ ਘਰ
ਹਾਂ, ਉਹ ਤਾਂ ਤੁਸੀਂ ਦੇਖਣਾ, ਜਦ ਤੁਸੀਂ ਮੇਰੀ ਖੁਆਇਸ਼ ਪੂਰੀ ਕਰਨੀ, ਤੁਸੀਂ ਦੇਖਣਾ।
ਹੁੰਦਾ। ਆਪਾਂ ਸਾਰਾ ਕੁਝ ਲਿਆ ਕੇ ਘਰਾਂ ਰੱਖਿਆ ਹੋਇਆ, ਹੁਣ ਬਣਾ ਕੇ ਤਾਂ ਖਾਇਆ ਸਕਦੀ ਕਿ ਉਹ ਵੀ ਮੈਂ ਖਿਲਾਵਾਂ?
ਲੈ ਲੈ, ਉਹ ਤਾਂ ਦੱਸਿਆ ਮੈਂ ਤੁਹਾਨੂੰ ਵੀ
ਲੈ
ਹਾਂ,
ਗੱਲ।
ਮੈਨੂੰ ਆਹ ਪਸੰਦ ਆ, ਮੈਂ ਤੁਹਾਨੂੰ ਹਰ ਦਿਨ ਕਿਹਾ।
ਫਿਰ ਉਹ ਸਮਾਨ ਸਭ ਜਿਹੜੀ ਜਿਹੜੀ ਜੋ ਚੀਜ਼ ਤੈਨੂੰ ਪਸੰਦ ਆ, ਉਹ ਜਿਹੜੀ ਚੀਜ਼ ਦੀ ਬਣਨੀ ਆ, ਸਮਾਨ ਹੈਗਾ ਆਪਣੇ ਘਰਾਂ,
ਹਾਏ, ਕਿੱਧਰ ਨੂੰ ਗਰਾਰੀ ਫਸਾ ਲਈ।
ਹਾਂ, ਪਿਆ ਏ ਪਿਆ ਏ।
ਬਸ ਬਣਾ ਕੇ ਖਾ ਲਓ।
ਬਾ ਫਿਰ ਅਸੀਂ ਬਣਾ, ਅਸੀਂ ਤਾਂ ਖਾ ਹੀ ਲੈਣਾ ਬਣਾ ਕੇ, ਉਹ ਤਾਂ ਤੁਹਾਨੂੰ ਪੁੱਛਦੇ ਤੇ।
ਗੱਲ ਕਿੱਥੇ ਤੇ ਸ਼ੁਰੂ ਹੋਈ ਸੀ, ਕਿੱਥੇ ਲਿਆ ਕੇ ਖਤਮ ਕਰਤੀ।
ਹਾਂ, ਕੀ
ਘੀ ਨਾ ਭਾਂਡਾ ਨਾ ਭਾਂਡਾ।
ਇਹ ਕਹਾਵਤ ਆ।
ਹਾਂ,
ਪਤਾ ਨਹੀਂ ਹੁਣ।
ਘਰ ਦੇ ਵਿੱਚ ਨਾ ਘੀ ਹੈ ਨਾ ਭਾਂਡਾ।
ਹੂੰ।
ਪਰ ਸਬਜ਼ੀ ਦਾ ਟੇਸਟ
ਬਹੁਤ ਵਧੀਆ।
ਬੈਸਟ।
ਮੈਂ ਤੁਹਾਨੂੰ ਕਿਹਾ ਥਾ, ਜੈਸਮੀਨ ਨੇ ਸਵਾਲ ਪਾਇਆ ਥਾ ਵੀ ਪਾਪਾ ਮੰਮੀ ਨੂੰ ਕਿਹੜੀ ਡਿਸ਼ ਪਸੰਦ ਆ?
ਬਸ ਗੱਲ ਇੰਨੀ ਕੁ ਹੋਈ ਤੀ।
ਮੈਨੂੰ ਪਤਾ ਵੀ ਜੋ ਜੋ ਸੁਖਵੀਰ ਨੂੰ ਪਸੰਦ ਆ, ਜੋ ਬਣਾ ਕੇ ਖਾਣਾ ਹੈ, ਉਹਦਾ ਸਾਰਾ ਸਮਾਨ ਮੈਂ ਰਸੋਈ ਦੇ ਵਿੱਚ ਲਿਆ ਕੇ ਰੱਖਿਆ ਹੋਇਆ।
ਲੈ, ਤੁਹਾਨੂੰ ਨਾਮ ਪੁੱਛਿਆ ਤਾਂ ਸੀ, ਤੁਹਾਨੂੰ ਇਹ ਤਾਂ ਇੰਗਰੀਡੀਅੰਟਸ ਤਾਂ ਪੁੱਛਿਆ ਹੀ ਨਹੀਂ ਵੀ ਕਿਹੜੇ ਕਿਹੜੇ ਚਾਹੀਦੇ ਆ।
ਜੋ ਵੀ ਇਹਨੂੰ ਪਸੰਦ ਆ, ਹਰ ਇੱਕ ਚੀਜ਼ ਰਸੋਈ ਦੇ ਵਿੱਚ ਲਿਆ ਕੇ ਰੱਖੀ ਹੋਈ ਹੈ ਮੈਂ।
ਨਹੀਂ, ਇਹ ਕੰਮ ਗਲਤ ਆ। ਪਾਪਾ ਮੰਮੀ ਉਹ ਕਹੀ ਜਾਂਦੀ ਆ ਪਾਪਾ ਮੈਨੂੰ ਪਿਆਰੇ ਬਹੁਤ ਕਰਦੇ ਆ, ਪਤਾ ਤਾਂ ਹੈ ਨਹੀਂ ਪਾਪਾ ਨੂੰ।
ਉਹ ਨਹੀਂ, ਇਹ ਤਾਂ ਹੁਣ ਟਾਈਮ ਕੱਟਣਾ ਹੁੰਦਾ ਬਸ, ਨਿਆਣੇ ਕਰਕੇ ਮਾਂ ਦੂਣਾ ਹੁੰਦੀ ਆ ਬਸ।
ਹੂੰ ਚਲੋ ਇਹ ਵੀ ਗੱਲ ਠੀਕ ਆ।
ਅੱਛਾ ਚਲੋ ਛੱਡੋ, ਤੁਸੀਂ ਆਏ ਹੋ ਦੱਸ ਦਿਓ ਪਾਪਾ ਦਾ ਜਨਮ ਕਿਹੜੇ ਸੰਨ ਵਿੱਚ ਹੋਇਆ ਤਾ?
ਇਹਦੇ ਤੋਂ
ਉਹ ਇਹਨੂੰ ਕਿਆ
ਸੰਨ।
ਅੱਸੀ ਸੱਤ ਚ ਹੋਇਆ,
ਇਹਨੂੰ ਪਤਾ ਵੀ ਇਹਦਾ ਵੀ ਇਹਦਾ ਸੀਜੇ ਹੋਇਆ।
ਅਠਾਈ ਅਗਸਤ ਚ ਹੋਇਆ ਤਾ।
ਉਹ ਹਾਂ, ਮੰਮੀ ਤਾਂ ਹੀ ਤਾਂ ਬੜੀ ਹੋਈ ਤੀ ਛੇ ਮਹੀਨੇ।
ਹੂੰ ਆਂਦਰ ਆ ਜਾ ਪੁੱਤ, ਉਰੇ ਆ।
ਰਾਈਟ।
ਨਾ ਤਾਂ ਸੱਚੀ ਸਬਜ਼ੀ ਵਧੀਆ ਬਣੀ ਆ,
ਹਾਂ ਠੀਕ ਬਣੀ ਆ। ਯਾਨੀ ਜੇ ਜੇਕਰ ਆਪਾਂ ਮਸਾਲੇ ਤੇਜ਼ ਖਾਂਦੇ ਆ, ਥੋੜਾ ਜਿਹਾ ਨਮਕ ਜਿਹਾ ਪੈ ਸਕਦਾ ਇਹਦੇ ਵਿੱਚ।
ਬਹੁਤ ਵਧੀਆ ਬਣੀ। ਵੈਸੇ ਅਸੀਂ ਕਰਦੇ ਬਹੁਤ ਆ ਜੀ, ਸਾਡੀ ਨੋਕ ਝੋਕ ਹੀ ਹੁੰਦੀ ਹੈ ਇੱਕ, ਉਹ ਨੋਕ
ਹੂੰ
ਚੱਲਦੀ ਰਹਿੰਦੀ ਉਹ ਤਾਂ।
ਝੋਕ ਵਿੱਚ ਪਿਆਰ ਹੁੰਦਾ। ਇੰਨੇ ਨੂੰ ਐ ਹੁੰਦਾ ਵੀ ਹੁਣ ਕੁੰਡੀਆਂ ਦੇ ਸਿੰਗ ਫਸੇ, ਹੁਣ ਕੁੰਡੀਆਂ ਦੇ ਸਿੰਗ ਫਸੇ।
ਹਾਏ ਹਾਏ।
ਉਰੇ ਆ।
ਤੇ ਬਾਕੀ ਮਿਲਦੇ ਆ ਜੀ ਕਿਸੇ ਅਗਲੀ ਵੀਡੀਓ 'ਚ।
ਪੰਜ।
ਹੂੰ।
ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਖੁਸ਼ ਰਹੋ, ਤੰਦਰੁਸਤ ਰਹੋ। Bye bye
Bye bye.
Bye.
Video ਤਾਂ ਜੀ ਕਰਤੀ ਸੀ ਆਫ, ਫਿਰ ਮੈਂ ਕਿਹਾ ਚਾਚੇ ਨੂੰ ਦਿਖਾਉਣਾ ਤਾਂ ਬਣਦਾ ਹੈ, ਕਿਉਂਕਿ ਚਾਚਾ ਜ਼ਿਆਦਾ ਵਧੀਆ ਗੱਲਾਂ ਦੱਸਦਾ। ਪਾਪਾ ਵੀ ਦੱਸਦੇ ਆ, ਚਾਚੇ ਦਾ ਟੈਕਸਚਰ ਹੋਰ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡਕਾਰ ਤਾਂ ਮੈਨੂੰ ਪਹਿਲੇ ਹੀ ਆ ਗਈ। ਰੋਟੀ ਮੈਂ ਖਾਧੀ ਕਿ ਮੈਂ ਅੱਧਾ ਲੀਟਰ ਦਾ ਪਾਣੀ ਦਾ ਗਲਾਸ ਪੀ ਕੇ ਆਇਆ ਹਾਂ। ਗਰਮੀਆਂ 'ਚ ਜਿੰਨਾ ਪਾਣੀ ਵੱਧ ਪੀਓਗੇ ਉਨਾ ਸਰੀਰ ਸਹੀ ਰਹੂਗਾ।
ਆ ਪੰਨ ਲੱਗ ਗਈ।
ਇਹਦਾ ਜਿਵੇਂ ਚਟਨੀ ਹੁੰਦੀ ਉਹ ਤੇ ਸਵਾਦ ਆ ਗਿਆ ਚਟਨੀ, ਅੰਬਾਂ ਦੀ ਚਟਨੀ।
ਮੈਂ
ਦਿਓਰ ਨੂੰ ਵੀ ਹੁਣ ਸਮੈਲਾਂ, ਪਾਪਾ ਨੂੰ ਵੀ ਸਮੈਲਾਂ।
ਮੈਂ ਹੁਣ ਕਿਆ ਕਹਿਣਾ, ਉਹ ਜਿਹੜੇ ਖਾਣ ਵਾਲੇ ਉਹ ਦੱਸਣਗੇ।
ਕਿਆ ਚੀਜ਼ ਆ ਇਹ? ਰਾਈਟ।
ਹਾਂ,
ਆਦਾ ਰੋਟੀ ਚੱਕ ਲੈ ਗਈ ਦੀ ਮੇਰੀ, ਦਾਲ ਮਾਰ ਲਿਆ ਤਾਂ ਨੇ। ਤਾਂ ਖਾਣੀ ਤਾਂ ਮੈਨੂੰ ਦੱਸ ਪੁੱਤ ਨੂੰ ਚੱਲ ਨਾ ਇੰਨੀ ਸਵਾਦ ਬਣਾਈ ਸੁੱਖੋ ਮੰਮਾ ਨੇ।
ਹਾਂ,
ਆਏ ਨਹੀਂ ਕਰੇ ਕਰਦੇ ਹੈਗੇ ਸ਼ੁਭੂ
ਆ ਲੈ ਆ ਲੈ
ਤੇ ਚੌੜਾ।
ਚੌੜਾ।
ਆ ਲੈ, ਜਿਆਦਾ ਮਸਤੀ ਵੀ ਨਹੀਂ ਹੈਗੀ ਥੋੜੀ ਜਿਹੀ।
ਹਾਂ।
ਆਦਾ ਬਹੁਤ ਸਵਾਦ ਬਣੀ ਵੀ ਯਾਰ ਚਟਨੀ ਤੁਹਾਡੀ।
ਚਟਣੀ ਨਹੀਂ ਹੈਗੀ ਇਹ, ਸਬਜ਼ੀ ਆ ਯਾਰ ਚਾਚੇ।
ਹੂੰ ਐਨ ਸਵਾਦ ਉਹੀ ਹੈ,
ਅੰਬਾ ਕੀ ਸਬਜ਼ੀ ਹੈ ਇਹ, ਅੰਬਾ ਕੀ ਸਬਜ਼ੀ।
ਪੂਰੀ ਮਿੱਠੀ ਆ, ਐਨ ਖੱਟੀ ਆ, ਐਨ ਸਵਾਦ ਆ ਰੀਤ।
ਹਾਂ, ਆ ਦੇਖ ਲਓ।
ਮਹਿਕ ਨਾਲ ਨਹੀਂ ਭੇਜਦੀ ਨਹਾਉਣ, ਮਹਿਕ ਨਾਲ ਨਹੀਂ ਭੇਜਦੀ ਨਹਾਉਣ, ਤੈਨੂੰ ਦੱਸੂ ਪਤਾ।
ਬਸ ਹੁਣ ਮੱਛੀ ਬਣਦਾ, ਮੱਛੀ ਕਿਸ ਤਰ੍ਹਾਂ ਚੱਲਦੀ ਹੁੰਦੀ ਪਾਣੀ 'ਚ।
ਮਾਸੀ ਕੋਲ ਚਲੇ ਗਈ।
ਹੁਣ ਦੇਖੋ, ਸ਼ਾਮ ਦੇ ਛੇ ਵੱਜ ਚੱਲੇ, ਦੋ ਪ੍ਰਸਾਦੇ ਤੁਸੀਂ ਮੈਨੂੰ ਹੁਣ ਛਕਾ ਤੇ, ਚਾਰ ਚਾਰ ਪੰਜ ਅਸੀਂ ਸ਼ਾਮ ਨੂੰ ਛਕ ਲੈਣੇ,
ਹੂੰ ਪੰਜ ਅਸੀਂ ਪੰਜ ਅਸੀਂ
ਹੂੰ।
ਸੱਤ ਰੋਟੀਆਂ ਖਾ ਲਈਆਂ ਚਾਚੂ ਨੇ।
ਸਾਡਾ ਵਜਨ ਕਿੱਥੇ ਘਟ ਜੂ।
ਚੱਲ ਵਿੱਕੀ ਐ ਤਾਂ ਹਲੇ ਤਾਂ ਨਾ।
ਪਰ ਇੱਕ ਗੱਲ ਆ, ਸੱਚੀ ਬਹੁਤ ਸਵਾਦ ਬਣੀ ਵੀ ਆ।
ਹੂੰ।
ਹੂੰ
ਜੇ ਇਹਦੇ 'ਚ ਥੋੜ੍ਹੀ ਜਿਹੀ ਤੁਸੀਂ ਮਿਰਚ ਪਾ ਦਿੰਦੇ ਕਰਾਰੀ ਜਿਹੀ ਰੱਖ ਕੇ, ਫਿਰ ਇਹਨੂੰ ਹਾਂ ਮੈਂ ਜਿੱਕਣਾ ਹੁਣ ਪੂਰੀਆਂ ਬੁਰਕੀਆਂ ਲਾ ਲਾ ਖਾਂਦਾ, ਪਰ ਕੁਣਨ ਦੀ ਖਾਉਂਗੀ
ਹੂੰ ਹਾਂ, ਹੋਰ ਸਵਾਦ ਬਣ ਜਾਣੀ। ਚਟਕਾ। ਰਾਈਟ।
ਫਿਰ ਚਟਨੀ ਦੇ ਹਿਸਾਬ ਨਾਲ ਖਾਉਂਗੀ ਵੀ ਸਬ ਸਬਜ਼ੀ ਸਵਾਦ ਆ, ਕਲੌਂਜੀ ਪਾਈ ਵੀ ਵਿੱਚ।
ਹੂੰ ਹੂੰ
ਹਾਂ,
ਚੀਨੀ ਵੀ ਪਾਈ ਤੀ ਅਸੀਂ, ਚੀਨੀ ਖੱਟਾ ਮਿੱਠਾ।
ਕਲੌਂਜੀ ਜੀਰਾ
ਤਾਂ ਹੀ ਮਿੱਠੀ ਆ,
ਹੂੰ
ਰਾਈ।
ਵਧੀਆ ਬੈ ਬਾਬੀ ਦੀ ਹੋਊਗੀ
ਨਹੀਂ, ਕਲੌਂਜੀ ਜੀਰਾ ਰਾਈ ਵਿੱਚੇ ਪਾਈ ਲੜਾਈ, ਫਿਰ ਬਣਾਈ ਅਸੀਂ ਸਬਜ਼ੀ।
ਹਾਂ। ਹੂੰ
ਚਟਨੀ
ਸਵਾਦ ਆਉਂਦਾ। ਵੈਰੀ ਗੁੱਡ।
ਸਵਾਦ ਬਣੀ ਵੀ ਆ।
ਨਹੀਂ, ਸਹੀ ਬਣੀ, ਹਾਂ ਸਹੀ ਬਣੀ ਵੀ ਆ।
ਹਾਂ,
ਜਿਵੇਂ ਅੰਮਾ ਦੀ ਚਟਣੀ ਹੁੰਦੀ, ਬਸ ਸਮਝ ਲਓ ਉਹੀ ਚੀਜ਼ ਆ।
ਹੂੰ ਜਦੋਂ ਤਰੀ ਲੱਗ ਜਾਂਦੀ ਤਾਂ ਸਬਜ਼ੀ ਦੀ ਗਿਣਤੀ ਆਉਣੀ ਤੇ ਵੀ ਸਬਜ਼ੀ ਆ।
ਹੂੰ ਹੂੰ।
ਹੂੰ
ਮੰਮੀ ਕੁਛ ਲੱਗੀ ਦੀ ਬੋਲਣ, ਚੁੱਪੇ ਕਰ ਗਈ।
ਧੰਨਵਾਦ ਤੁਹਾਡਾ, ਇੰਨੀ ਸਵਾਦ ਤੁਸੀਂ ਚਟਨੀ ਬਣਾਈ, ਸਬਜ਼ੀ ਬਣਾਈ, ਆਪਾਂ ਨੇ ਕੌਲੀ ਚੱਟ ਕੇ ਸਾਰਿਆਂ ਨੂੰ ਦਿਖਾਈ।
ਹਾਂ, ਖਾਲੀ ਆ ਵੀ ਬਈ, ਦੇਖ ਲਓ।
ਸਵਾਦ ਬਣੀ ਵੀ ਤਾਂ, ਜੇ ਸਵਾਦ ਬਣੀ ਤਾਂ ਨਹੀਂ ਕਿਹਨੇ ਚਟਨੀ ਦੇ।
ਹਾਂ, ਯੰਮੀ ਆ, ਦੇਖ ਲਓ। ਹੂੰ ਸਹੀ ਗੱਲ ਆ।
ਮੈਨੂੰ ਜ਼ਿਆਦਾ ਮੇਰੇ ਕੋਲ ਉਮੀਦ ਨਹੀਂ ਸੀ ਵੀ ਇੰਨੀ ਸਵਾਦ ਬਣਾ ਦੂਗੀ,
ਮੰਮੀ ਨੇ ਬਣਾਈ ਆ ਯਾਰ, ਮੰਮੀ ਦੇ ਹੱਥ ਦਾ ਚਾਚੂ ਸਵਾਦ।
ਤਾਂ ਹੀ ਇੰਨੀ ਸਵਾਦ ਹੈ।
ਹਾਏ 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 ਹਾਏ,
ਅੱਛਾ।
ਮੈਂ ਵੀ ਉਹੀ ਗੱਲ ਵੀ ਇੰਨੀ ਸਵਾਦ ਕਾਹਤੋਂ ਬਣ ਗਈ ਹੈ।
ਹਾਏ, ਕਿਤੇ ਪੁੱਟਣ ਜਾਵਾਂ ਮੈਂ।
ਐਕਸਪੀਰੀਅੰਸ ਐਕਸਪੀਰੀਅੰਸ ਹੁੰਦਾ ਹੀ ਆ।
ਹਾਂ, ਫਰਕ ਤਾਂ ਹੁੰਦਾ।
ਹਾਂ
ਸਾਰੀ ਉਮਰ ਤੁਸੀਂ ਸਾਨੂੰ ਰੋਟੀ ਖਾਣਾ ਸਾਨੂੰ ਲਗਾਤੇ ਤੇ ਹੁਣ ਅਸੀਂ ਤੁਹਾਡੇ ਹੱਥ ਦੀ ਸਬਜ਼ੀ ਵੀ ਨਹੀਂ ਪਛਾਣ ਸਕਦੇ
ਹਾਂ
ਹਾਏ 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 ਹਾਏ
ਵੀ ਕਿਹਨੇ ਬਣਾਈ, ਤੇਜ਼ ਦੀ ਬਣਾਈ ਆ।
ਹਾਂ।
ਹਾਏ, ਕਿੰਨੀ ਬੜੀ ਗੱਲ ਕਹਿ ਗਿਆ।
ਹੂੰ
ਕਿਆ
ਰੋਟੀ ਰੋਟੀ ਤਾਂ ਤੈਨੂੰ ਮੈਂ ਦੱਸੀ ਤਾਂ ਤੂੰ ਝੂਠ ਬੋਲਦਾ।
ਆਪੇ ਪਾ ਕੇ ਖਾਧੀ ਆ।
ਗੱਡੀ 'ਤੇ ਜਾ ਕੇ ਖਾਂਦੀ ਆ।
ਹਾਂ, ਆ ਦੇਖੀ ਇੱਧਰ ਲੈ, ਕੌਲੀਆਂ ਮੂੰਹ ਨੂੰ ਲਾਤੀਆਂ, ਝੂਠੀਆਂ ਹੋ ਗਈਆਂ ਹੁਣ ਉਹ।
ਬਸ ਖੁਸ਼। ਜੇ ਹੋਰ ਪਤੀਲਾ ਪਤੂਲਾ ਲੈਣਾ, ਪਤੀਲਾ ਵੀ ਲਿਆ ਕੋਈ।
ਇੱਕ ਚੂੰਡੀ ਦੇਖਿਓ, ਇੱਕ ਚੂੰਡੀ।
ਹਾਂ ਹਾਂ, ਆ ਛੋਟੀ ਜਿਹੀ ਨਾ
ਆ ਐ ਸ਼ੁਭਰੀਤ, ਵੀਰ ਜੀ ਕਿੱਥੇ ਤੇਰਾ?
ਬਸ।
ਇੱਕ ਕਾਕਾ।
ਕਰਨ ਵੀਰ ਜੀ ਕਿੱਥੇ ਆ? ਨਾਰਾਜ਼ ਹੈ, ਕਹਿੰਦੇ ਮੈਨੂੰ ਨਾਲ ਨਹੀਂ ਲੈ ਜਾਂਦੇ ਤੁਸੀਂ।
ਅੱਜ ਪਤਾ ਗੱਡੀ 'ਚ ਬੈਠ ਕੇ ਕਹਿੰਦਾ ਕਹਿੰਦਾ ਮੰਮਾ ਮੈਂ ਤਾਂ ਸ਼ੁਭਰੀਤ ਦਾ ਵਿਆਹ ਹੀ ਨਹੀਂ ਕਰਨਾ,
ਕਰਨ ਕਿ
ਮੈਂ ਬੜੇ ਕੋਲੇ ਰੱਖੂਗਾ।
ਉਹਨੂੰ ਕਿਆ?
ਇਹ ਵੀ ਬਹੁਤ ਕਰਦੀ ਹੁੰਦਾ।
ਨਹੀਂ, ਉਹਨੂੰ ਕਿਆ ਯਾਦ ਆ ਗਿਆ ਵਿਆਹ ਦੀ ਗੱਲ?
ਹਾਂ, ਉਹਨਾਂ ਗਿਆ ਵੀ ਛੋਟੇ ਭੈਣ ਭਾਈ ਨੂੰ
ਉਹਦੇ ਤਾਂ ਜਾਂਦਾ ਰੋਂਦਾ ਗਿਆ ਉਹ, ਫਿਰ ਮੈਨੂੰ ਨਾਲ ਲੈ ਕੇ ਜਾਣਾ, ਮੈਂ
ਅੱਛਾ ਅੱਛਾ ਅੱਛਾ
ਨਾਲ।
ਗਰਮੀ ਬਹੁਤ ਆ,
ਹਾਂ,
ਅੱਛਾ।
ਤਾਂ ਕਹਿੰਦਾ ਤਾਂ ਗੱਡੀ 'ਚ ਉਹ। ਇੱਧਰ ਇਹ ਵੀ ਨੱਠੀ ਫਿਰੇ,
ਉੱਪਰ ਟਾਈਮ ਹੋ ਗਿਆ।
ਹੂੰ।
ਤੁਸੀਂ ਲੰਘੇ ਮਗਰ ਤਾਂ ਸਾਰੇ ਕਮਰਿਆਂ 'ਚ ਕਿੱਥੇ ਕਾਕਾ, ਕਿੱਥੇ ਕਾਕਾ, ਕਿੱਥੇ ਕਾਕਾ।
ਹਾਏ,
ਮੈਨੂੰ ਕਹਿੰਦੀ, ਮੈਂ ਕਿਹਾ ਹਾਂ ਸੁੱਖੋ ਜੂਸ, ਕਾਕਾ ਆਈਸਕ੍ਰੀਮ, ਪਤਾ ਨਹੀਂ ਆਈਸਕ੍ਰੀਮ ਕਿੱਥੇ ਤੇ ਜ਼ਿਆਦਾ ਆਈ, ਉਹ ਲੈਣ ਗਿਆ।
ਇਹ ਨਾ ਕਰਨ ਵੀਰ ਮੌਕੇ ਪਰ ਕੱਪੜੇ ਕੱਢ ਲਏ ਆ ਵੀ ਇਹਦੇ ਹੁਣ ਅਸੀਂ ਉੱਧਰ ਜਾਣ ਨੂੰ ਖੜੇ, ਆਪ ਕੱਪੜੇ ਕੱਢ ਲਏ ਆ ਵੀ ਲੈ ਕੇ ਜਾਣੀ ਆ, ਇਹ ਮਗਰ ਮਗਰ।
ਚੱਲ ਕੋਈ ਗੱਲ ਨਹੀਂ।
ਕਿਆ ਚੋਰੀ ਕਰ ਰਹੀ ਆ? ਮੈਨੂੰ ਦੇ ਦੇ ਟਮਾਟਰ
ਲੈ ਲੈ।
ਲੈ।
ਕਰ ਰਹੇ ਨੇ ਪਤਾ ਨਹੀਂ ਕਿਆ ਹੈ। ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।